ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਨੇ ਐਡ ਲਵਾਉਣੀ ਤਾਂ ਵਾਲੇ ਪਾਸੇ ਪੋਸਟਰ ਤੇ ਨੰਬਰ ਚੱਲੀ ਜਾਂਦਾ, ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ। Video like, share, comment, channel follow ਕਰ ਦਿਆ ਕਰੋ। ਤੇ ਆਪਾਂ ਲੈ ਕੇ ਆਏ ਚਾਰ ਤੋਂ ਪੰਜ ਚੀਜ਼ਾਂ, ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰੋ, like, share, comment, channel follow ਕਰ ਦਿਓ। ਇੱਕ ਟਰਾਲਾ, ਦੂਜੇ ਟਰੈਕਟਰ ਆ, ਮਹਿੰਗੇ ਵੀ ਆ ਤੇ ਸਸਤੇ ਵੀ ਆ। 16 ਫੁੱਟਾ ਟਰਾਲਾ, ਏਰੀਆ ਅੰਮ੍ਰਿਤਸਰ, ਪਿੰਡ ਹੈਗਾ ਬਿਆਸ ਰਈਏ ਕੋਲੇ ਰਹਿ ਜਾਂਦਾ ਮਹਿੰਤੀਆਂ ਵਾਲਾ। ਤੇ 16-7 ਟਰਾਲਾ, 10 ਇੰਚੀ ਗਾਡਰ, 10 ਨੜੀ ਹੱਬ 'ਚ ਆ, 56 ਇੰਚ ਮੱਛੀ ਹੁੱਕ 'ਚ ਆ, ਤਰਪਾਲ ਪਾਉਣ ਵਾਲਾ ਪੈਪ ਆ, ਲੇਜ਼ਰ ਕੱਟ ਦਾ ਸਾਰਾ ਟਰਾਲਾ ਬਣਿਆ। ਤੇ 20 ਬਾਈ ਦੇ ਬੈਰਿੰਗ ਆ, ਰੇਲ ਦਾ ਹਿੱਸਾ, 10 ਇੰਚੀ ਗਾਡਰਾਂ 'ਚ ਦੂਰੀ ਵੀਰ ਕੈਂਚੀ ਬਣਾ ਕੇ ਲਾਈ, ਵੱਡਾ ਟੂਲ ਬਾਕਸ ਲਾਇਆ, ਮੰਜਾ ਲਾਇਆ, ਪੂਰਾ ਹੈਵੀ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ ਪੂਰਾ ਕੋਕਾ ਵੀ ਟਰਾਲਾ, 32 ਤੋਂ 30 ਕੁਇੰਟਲ ਦਾ ਟਰਾਲਾ ਇਹ, 32-33 ਕੁਇੰਟਲ ਦਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। 30 ਕੁਇੰਟਲ ਦੇ ਵਿੱਚ ਲੈ ਕੇ ਤੇ 32 ਕੁਇੰਟਲ ਤਾਈਂ ਆ ਟਰਾਲਾ ਤੇ ਪੂਰਾ ਵਧੀਆ ਟਰਾਲਾ। ਲਾਈਟਾਂ ਸ਼ਾਈਟਾਂ ਲੱਗੀਆਂ, ਬੇਲਚੇ ਲੱਗੇ ਆ, ਵੀਲ ਕਵਰ ਪਏ ਵੇ ਆ ਤੇ ਪੂਰਾ ਵਧੀਆ ਸਿਰੇ ਦਾ ਟਰਾਲਾ। ਤੇ ਪੂਰਾ ਕਿੰਨਾ ਮਰਜ਼ੀ ਵਜਨ ਪਾਓ, ਫੁੱਲ ਗਾਰੰਟੀ ਦਿੰਦੇ ਆ। ਤੇ ਜੇ ਆਪਾਂ ਰੇਟ ਦੀ ਗੱਲ ਕਰੀਏ, ਰੇਟ ਹੈਗਾ ਇਹਦਾ 3,15,000 ਰੁਪਈਆ ਰੇਟ ਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਹੈਵੀ ਤੋਂ ਭਰਾ ਟਰਾਲਾ ਬਣਿਆ ਵਾ, ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਤੇ ਅੱਗੇ ਆ ਗਿਆ ਟਰੈਕਟਰ, 2015 ਮਾਡਲ ਟਰੈਕਟਰ ਅਰਜਨ, 57 ਹਾਰਸ ਪਾਵਰ ਹੈ ਇਹ, ਇੰਜਨ ਗੇਅਰ ਲਿਫਟ ਦਾ ਓਕੇ ਆ, ਟੌਪ ਮਾਡਲ ਟਰੈਕਟਰ, ਡਬਲ ਕਲੱਚ ਆ, ਡਿਸਕ ਬ੍ਰੇਕਾਂ ਤੇ ਡਿਸਟ੍ਰੀਬਿਊਟਰ ਲੱਗਿਆ ਵਾ, ਕੋਕਾ ਪੀਸ ਟਰੈਕਟਰ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਏਰੀਆ ਬਟਾਲਾ, ਬਟਾਲਾ ਏਰੀਆ ਵੀਰ ਦਾ ਤੇ ਬਹੁਤ ਘੱਟ ਟਰੈਕਟਰ ਚੱਲਿਆ ਵਾ ਤੇ ਫੁੱਲ ਗਾਰੰਟੀ ਦਿੰਦੇ ਆ ਵੀਰ। ਇਹਦਾ ਰੇਟ ਹੈਗਾ 4,30,000 ਰੁਪਈਏ ਨੂੰ ਮੰਗ ਕਰਦੇ, ਮੌਕੇ ਤੇ ਮਾਣ ਤਾਣ ਕਰ ਦੇਣਗੇ। 2015 ਮਾਡਲ ਆ ਤੇ 57 ਹਾਰਸ ਪਾਵਰ ਆ, 555 ਅਰਜਨ ਆ। ਇੰਜਨ ਗੇਅਰ ਲਿਫਟ ਦਾ ਓਕੇ, ਰੰਗ ਪੇਂਟ ਦਾ ਸਾਰਾ ਟਰੈਕਟਰ ਨੀਰਾ ਆ ਤੇ ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਕੋਕਾ ਪੀਸ ਟਰੈਕਟਰ ਆ ਤੇ ਵਧੀਆ ਟਰੈਕਟਰ ਆ, ਰੰਗ ਪੇਂਟ ਤੇ ਸਾਰਾ ਨੀਰਾ ਆ, ਲਿੰਕਾਂ ਸ਼ਿੰਕਾਂ ਦਾ ਸਾਰੇ ਕਾਸੇ ਦਾ, ਹੁੱਕ ਸ਼ੁੱਕ ਸਭ ਕੁਛ ਤੇ ਫੁੱਲ ਗਾਰੰਟੀ ਦਿੰਦਾ ਵੀਰ ਤੇ ਉਹਦਾ ਵਾਹ ਕੇ ਲੈ ਸਕਦੇ, ਕੋਈ ਨੁਕਸ ਨਹੀਂ 1 ਰੁਪਈਏ ਦਾ। ਅਰਜਨ 555। ਤੇ ਅੱਗੇ ਹੈਗਾ ਫਾਰਮ ਟਰੈਕ 60, ਇੰਜਨ ਗੇਅਰ ਲਿਫਟ ਦਾ ਓਕੇ ਆ ਤੇ ਏਰੀਆ ਹੈਗਾ ਫਿਰੋਜ਼ਪੁਰ ਆ ਨਾ, ਹੁਸ਼ਿਆਰਪੁਰ, ਹੁਸ਼ਿਆਰਪੁਰ ਏਰੀਆ ਵੀਰ ਦਾ। ਤੇ ਇੰਜਨ ਗੇਅਰ ਲਿਫਟ ਦਾ ਓਕੇ ਆ ਤੇ ਰੰਗ ਪੇਂਟ ਦਾ ਸਾਰਾ ਟਰੈਕਟਰ ਵੀ ਨੀਰ ਆ। 2013 ਮਾਡਲ ਆ ਇਹ ਤੇ ਨਾ 12 ਦੇ ਮਾਰ ਕੇ ਤੇ 13 ਦੀ ਕਾਪੀ ਆ। ਇੰਜਨ ਗੇਅਰ ਲਿਫਟ ਦਾ ਜਮਾਂ ਓਕੇ ਆ। ਰੇਟ ਹੈਗਾ 4,30,000 ਰੁਪਈਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਫਾਰਮ ਟਰੈਕ 60, ਰੰਗ ਪੇਂਟ ਦਾ ਸਾਰਾ ਨੀਰ ਆ, ਕੋਕਾ ਪੀਸ ਟਰੈਕਟਰ, ਟੌਪ ਮਾਡਲ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ। ਡਿਸਕ ਬ੍ਰੇਕਾਂ 'ਚ, ਡਬਲ ਕਲੱਚ 'ਚ ਆ, ਫਾਰਮ ਟਰੈਕ 60 ਆ, ਪਾਵਰ ਸਟੀਅਰਿੰਗ ਆ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਰੇਟ ਹੈਗਾ 4,30,000 ਰੁਪਈਆ। ਜਿਹੜਾ ਪੰਜਾਂ ਬੰਦਿਆਂ ਨੇ ਵੀਡੀਓ ਸ਼ੇਅਰ ਕਰਕੇ ਜਾਊ, ਚੈਨਲ ਫੋਲੋ ਕਰਕੇ ਜਾਊਗਾ, 5000 ਰੁਪਈਆ ਲੈਸ ਕਰ ਦੇਣਗੇ। ਅੱਗੇ ਆ ਗਿਆ 735, 1998 ਮਾਡਲ ਆ, 98 ਮਾਡਲ ਆ, 1900। ਇੰਜਨ ਗੇਅਰ ਲਿਫਟ ਦਾ ਓਕੇ ਆ, ਰੰਗ ਪੇਂਟ ਦਾ ਸਾਰਾ ਵਧੀਆ ਪਿਆ ਟਰੈਕਟਰ ਤੇ ਮਡਗਾਰਡ ਸ਼ਗਾਰਡ ਕਿਤੋਂ ਗਲੇ ਨਹੀਂ, ਪੂਰੇ ਸਾਫ਼ ਪਏ ਆ। ਕੋਕਾ ਪੀਸ ਟਰੈਕਟਰ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ 65 ਪੈਸੇ ਟਾਇਰ ਆ ਤੇ ਕਾਗਜ਼ ਪੱਤਰਾਂ ਦਾ ਜਮਾਂ ਟਰੈਕਟਰ ਓਕੇ ਆ ਤੇ ਕੈਸ਼ ਤੇ ਜਮਾਂ, ਕੋਈ ਲੋਨ ਨਹੀਂ ਸ਼ੋਨ ਨਹੀਂ, ਕੁਛ ਨਹੀਂ ਟਰੈਕਟਰ ਦੇ ਉੱਤੇ। 1998 ਮਾਡਲ ਆ ਤੇ ਕਿਸੇ ਵੀਰ ਭਾਈ ਨੇ ਲੈਣਾ। ਰੇਟ ਦੀ ਗੱਲ ਕਰੀਏ ਆਪਾਂ, ਛਤਰੀ ਲੱਗੀ ਆ ਉੱਤੇ, ਕੱਪੜੇ ਵਾਲਾ ਪਤਾ ਨਹੀਂ ਡੰਡੇ ਜਿਹੇ ਹੈਗੇ ਤੇ ਨਹੀਂ, ਤੇ ਯੂ ਪੈਪ ਲੱਗਿਆ ਵਾ ਤੇ ਕਿਹੜਾ ਹੁੱਡ ਵੱਜਦਾ ਤੇ ਉਹ ਲੱਗਿਆ ਵਾ ਟਰੈਕਟਰ ਦੇ ਉੱਤੇ। ਤੇ 1998 ਮਾਡਲ ਆ, 65 ਪੈਸੇ ਟਾਇਰ ਆ। ਰੇਟ ਹੈਗਾ 1,28,000 ਰੁਪਈਆ ਤੇ ਏਰੀਆ ਹੈਗਾ ਮੁੱਦਕੀ ਸ਼ਹਿਰ, ਨੇੜੇ ਨੇੜੇ ਤਲਵੰਡੀ ਭਾਈ। ਇਹ ਤਿੰਨੇ ਟਰੈਕਟਰ ਇੱਕੇ ਵੀਰ ਦੇ ਹੀ ਆ। ਅੱਗੇ ਆ ਗਿਆ, ਇਹ ਤਿੰਨੇ ਟਰੈਕਟਰ ਇੱਕੇ ਵੀਰ ਦੇ ਹੀ ਆ, 735 ਤੋਂ ਲੈ ਕੇ ਗਾਂਹ ਸਿਰੇ ਤਾਈਂ। ਤੇ ਅੱਗੇ ਆ ਗਿਆ 475 DI, engine gear lift ਦਾ ਓਕੇ ਆ, 2012 ਮਾਡਲ ਆ, ਰੰਗ ਪੇਂਟ ਦਾ ਸਾਰਾ ਟਰੈਕਟਰ ਨੀਰ ਆ ਜਾਂ ਨੀ, ਟੌਪ ਮਾਡਲ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ ਵਧੀਆ ਟਰੈਕਟਰ ਪਿਆ, ਕੋਈ ਕਾਪੀ ਕਾਗਜ਼ ਪੱਤਰ ਓਕੇ ਜਮਾਂ, ਲਿਫਟ ਪੰਪ ਨਵਾਂ ਲੱਗਿਆ, 2012 ਮਾਡਲ ਆ, ਕੋਕਾ ਪੀਸ ਟਰੈਕਟਰ ਆ। ਕਿਸੇ ਵੀਰ ਭਾਈ ਨੇ ਆ ਤੇ ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। ਏਰੀਆ ਹੈਗਾ ਤਲਵੰਡੀ ਭਾਈ ਆ, ਤਲਵੰਡੀ ਭਾਈ ਦੇ ਨੇੜੇ ਆ, ਮੁੱਦਕੀ ਪਿੰਡ ਆ, ਮੁੱਦਕੀ ਪਿੰਡ ਆ ਤੇ ਉਹ ਫਿਰੋਜ਼ਪੁਰ ਜ਼ਿਲ੍ਹਾ। ਤੇ ਕੋਕਾ ਪੀਸ ਟਰੈਕਟਰ ਆ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਆਪਾਂ ਰੇਟ ਦੀ ਗੱਲ ਕਰੀਏ, ਰੇਟ ਹੈਗਾ 2,90,000 ਰੁਪਈਆ। ਜਿਹੜਾ ਪੰਜਾਂ ਬੰਦਿਆਂ ਨੂੰ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਜਾਊਗਾ, 5000 ਰੁਪਈਆ ਲੈਸ ਕਰ ਦੇਣਗੇ। ਅੱਗੇ ਆ ਗਿਆ 855, 2018 ਮਾਡਲ ਆ, 80 ਪੈਸੇ ਟਾਇਰ ਆ, ਰੰਗ ਪੇਂਟ ਦਾ ਸਾਰਾ ਟਰੈਕਟਰ ਨੀਰ ਆ ਜਾਂ ਕਾਗਜ਼ ਪੱਤਰਾਂ ਦਾ ਟਰੈਕਟਰ ਸਾਰਾ ਨੀਰ ਆ ਜਾਂ ਤੇ ਇਹਦਾ 1400 ਘੰਟਾ ਟਰੈਕਟਰ ਚੱਲਿਆ ਵਾ, 1436 ਘੰਟੇ। ਕੋਕਾ ਪੀਸ ਟਰੈਕਟਰ ਆ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। 80 ਪੈਸੇ ਟਾਇਰ ਆ, ਡਬਲ ਕਲੱਚ, ਡਿਸਕ ਬ੍ਰੇਕਾਂ, ਕੋਕਾ ਪੀਸ ਟਰੈਕਟਰ ਆ ਉਹਦਾ, 855 2018 ਮਾਡਲ। ਆਪਾਂ ਰੇਟ ਦੀ ਗੱਲ ਕਰੀਏ ਇਹਦੀ, ਰੇਟ ਹੈਗਾ ਇਹਦਾ 1 ਲੱਖ ਆ ਨਾ 5,85,000 ਰੁਪਈਆ ਰੇਟ ਆ, 5,85,000। ਇੰਜਣ ਗੇਅਰ ਲਿਫਟ ਦਾ ਓਕੇ ਆ। ਇੰਨਾ ਵੀਰੇ ਬੋਲਣਾ ਬਹੁਤ ਔਖਾ, 5 ਮਿੰਟਾਂ ਦੀ ਵੀਡੀਓ ਆ, ਵੇਖੋ ਲਗਾਤਾਰ ਬੋਲਣਾ ਬਹੁਤ ਔਖਾ, ਵੇਖ ਵੇਖ ਕੇ ਬਣਾਉਣੀ ਪੈਂਦੀ ਆ। ਡਬਲ ਡਿਸਟਰੀਬਿਊਟਰ ਆ, ਇੰਜਣ ਤੇ ਟੌਪ ਟਰੈਕਟਰ 855, 5,85,000 ਰੁਪਈਆ ਰੇਟ ਆ। Video like, share, comment, channel follow ਕਰੋ, ਸ਼ੇਅਰ ਕਰ ਦਿਓ।